ਮੁਰਗੀਆਂ।
ਹਾਂਜੀ, ਉਧਰੋਂ ਸ਼ੁਰੂ ਹੋ ਚੁੱਕਿਆ
ਕਾਹ ਚ ਹੈ ਇਹ?
ਹੈ ਇਹ ਮੁਰਗੀਆਂ ਨੇ।
ਮੁਕਾਬਲਾ।
ਅੱਛਾ, ਇਹਨਾਂ ਦਾ ਕੀ ਮੁਕਾਬਲਾ ਹੈ?
ਬਾਈ
ਮੁਰਗੀਆਂ ਦਾ ਮੁਕਾਬਲਾ ਦੋਸਤੋ, ਸਨੱਖਪਣੇ ਦਾ
ਦੇਸੀ ਮੁਰਗੀਆਂ ਵਾਲੇ ਵੀਰ
ਬਿਊਟੀ ਕੰਪੀਟੀਸ਼ਨ ਚੱਲ ਰਿਹਾ ਹੈ।
ਕੰਪੀਟੀਸ਼ਨ ਸ਼ੁਰੂ ਹੋ ਗਿਆ।
ਤੁਸੀਂ ਵੇਖ ਸਕਦੇ ਹੋ, ਜੱਜ ਸਾਹਿਬਾਨ ਵੇਖ ਰਹੇ ਨੇ, ਫੈਸਲਾ ਕਰਨਗੇ, ਕੀ ਫੈਸਲਾ ਹੁੰਦਾ। ਆਹ ਤੁਸੀਂ ਵੇਖ ਸਕਦੇ ਹੋ, ਇਹ ਮੁਰਗੀਆਂ ਦੋਸਤੋ, ਤੇ ਇਹ ਬਿਊਟੀ ਕੰਪੀਟੀਸ਼ਨ ਚ ਦੇਖੋ ਆਉਂਦੀਆਂ ਕਿਵੇਂ।
ਹਾਂਜੀ, ਬਾਈ ਮੋਹਰ ਸਿੰਘ ਆਇਆ ਕਲਿਆਣ ਸੁੱਖਾ, ਪਿੰਡ ਆ ਬਠਿੰਡੇ ਜ਼ਿਲ੍ਹੇ ਦਾ। ਤੇ ਬਾਈ ਕਹਿੰਦਾ ਵੀ ਮੈਂ ਬੱਕਰੀਆਂ ਦਾ ਕੰਮ ਕਰਦਾ ਤੇ ਮੈਂ ਲੱਗਿਆ ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਨੂੰ ਮੈਨੂੰ ਜਿੱਥੋਂ ਮੈਨੂੰ ਸੋਚ ਬਣੀ ਆ, ਜਿਨ੍ਹਾਂ ਦਾ ਮੈਂ ਫੈਨ ਆ, ਤੇ ਉਹਨਾਂ ਬੰਦਿਆਂ ਨੂੰ ਸਨਮਾਨ ਦੇਣ ਵਾਸਤੇ ਪਹੁੰਚਿਆ ਇਸ ਮੇਲੇ ਦੇ ਵਿੱਚ। ਦੋਨਾਂ ਭਰਾਵਾਂ ਦਾ, ਬਾਵਾ ਗੋਟ ਫਾਰਮ ਵਾਲੇ ਕਾਲੇ ਹੁਣਾਂ ਦਾ ਬਾਈ ਸਨਮਾਨ ਕਰ ਰਿਹਾ ਗਾ ਬਾਈ ਮੋਹਰ ਸਿੰਘ ਕਲਿਆਣ ਸੁੱਖਾ ਤੋਂ। ਤੇ ਆਪਦਾ ਜਿਹੜਾ ਪਿਆਰ ਹੈ, ਜਿਹੜਾ ਸਤਿਕਾਰ ਹੈ, ਜਿਹੜਾ ਇਹਨਾਂ ਦੇ ਪ੍ਰਤੀ ਉਹਦੀ ਅਹ, ਜਿਹੜੀ ਚੀਜ਼ ਹੈਗੀ ਆ, ਮਤਲਬ ਵੀ ਇੱਕ ਸੋਚ ਆ ਬੰਦੇ ਦੀ ਵੀ ਮੈਂ ਉਹਨਾਂ ਨੂੰ ਸਨਮਾਨਿਤ ਕਰਾਂ ਜਿਨ੍ਹਾਂ ਦੇ ਕਰਕੇ ਮੈਂ ਇਸ ਕਿੱਤੇ ਦੇ ਵਿੱਚ ਆਇਆ। ਬਾਈ ਮੋਹਰ ਸਿੰਘ ਕਲਿਆਣ ਸੁੱਖਾ ਬਾਈ ਕਾਲੇ ਹੋਣਾਂ ਦਾ ਸਨਮਾਨ ਕਰਕੇ ਗਿਆ ਗਾ। ਧੰਨਵਾਦ ਬਾਈ ਦਾ। ਸੋ ਇਸ ਤਰੀਕੇ ਨਾਲ ਵੀ ਇਹ ਚੀਜ਼ਾਂ ਵੀ ਹੁੰਦੀਆਂ, ਦਿਲ ਨੂੰ ਛੋਹ ਵਾਲੀਆਂ ਚੀਜ਼ਾਂ ਨੇ। ਜਿਹੜਾ ਬੰਦਾ ਕਿਸੇ ਦਾ ਦਿਲੋਂ ਸਤਿਕਾਰ ਕਰਦਾ, ਜਿਹੜਾ ਬੰਦਾ ਕਿਸੇ ਨੂੰ ਸਹੀ ਰਾਸਤਾ ਦਿਖਾਉਂਦਾ, ਸਹੀ ਥਾਵਾਂ ਤੇ ਲੈ ਕੇ ਜਾਂਦਾ, ਉਹਨਾਂ ਦਾ ਸਤਿਕਾਰ ਇਸ ਤਰੀਕੇ ਨਹੀਂ ਬਣਦਾ।
ਤੁਸੀਂ ਦੇਖ ਸਕਦੇ ਹੋ ਵੀ ਜੱਜ ਸਾਹਿਬਾਨ ਚੈੱਕ ਕਰ ਰਹੇ ਨੇ, ਦੇਖੋ ਕੀ ਫੈਸਲਾ ਹੁੰਦਾ।
ਬਾਈ ਮੈਂ ਧੰਨਵਾਦ ਕਰਦਾ ਬਾਈ ਮੋਹਰ ਸਿੰਘ ਕਲਿਆਣ ਸੁੱਖਾ ਜੀ ਦਾ। ਤੇ ਇੰਨੇ ਯੋਗ ਹੈ ਨਹੀਂ ਸੀਗੇ, ਪਰ ਆਪਾਂ ਨੂੰ ਬੱਕਰੀਆਂ ਨੇ ਇੱਥੇ ਤੱਕ ਲੈ ਕੇ ਆਂਦਾ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਵੀ ਵਧਾਈ ਦੇਣਾ ਵੀ ਸਾਰੇ ਭਰਾਵਾਂ ਦੇ ਇਦਾਂ ਹੀ ਸਨਮਾਨ ਹੋਵੇ। ਤੇ ਆਪਾਂ ਨੂੰ ਬੱਕਰੀ ਨੇ ਇੱਥੇ ਤੱਕ ਲਿਆਂਦਾ ਕਿ ਬਾਈ ਅੱਜ ਪਹਿਲੀ ਵਾਰ ਅਸੀਂ ਮਿਲੇ ਆ। ਬਾਈ ਕਲਿਆਣ ਸੁੱਖਾ ਤੋਂ ਆ, ਬਠਿੰਡਾ ਤੋਂ ਅੱਜ ਪਹਿਲੀ ਵਾਰ ਅਸੀਂ ਮਿਲੇ ਆ ਤੇ ਇਹਨਾਂ ਨੇ ਆਪਣਾ ਏਡਾ ਮਾਣ ਸਨਮਾਨ ਕੀਤਾ ਨਾ। ਤਹਿ ਦਿਲੋਂ ਧੰਨਵਾਦ ਕਰਦਾ ਵੀਰਾਂ ਦਾ। ਸਾਰੀ ਉਮਰ ਰਿਣੀ ਰਵਾਂਗੇ ਤੇ ਇਸੇ ਤਰ੍ਹਾਂ ਅਸੀਂ ਪਿਆਰ ਕਰਦੇ ਰਵਾਂਗੇ ਬੱਕਰੀ ਪਾਲਣ ਕਿੱਤੇ ਵਾਲੇ ਭਰਾਵਾਂ ਨੂੰ, ਕਿ ਜ਼ੀਰੋ ਤੋਂ ਉੱਠ ਕੇ ਨਾ ਮਤਲਬ ਸਾਰੇ ਭਰਾਵਾਂ ਨੂੰ ਆਪਾਂ ਸਿਖਰਾਂ ਤੱਕ ਲੈ ਕੇ ਆਣਾ। ਤੁਹਾਡੇ ਸਾਰੇ ਭਰਾਵਾਂ ਦਾ ਸਾਥ ਚਾਹੀਦਾ। ਤੇ ਬਾਕੀ ਬਾਈ ਅਹ, ਮੋਹਰ ਸਿੰਘ ਜੀ ਤੁਹਾਨੂੰ ਦੱਸਣਗੇ ਜਿੱਦਾਂ ਵੀ ਇਹਨਾਂ ਦਾ ਐਕਸਪੀਰੀਅੰਸ ਰਿਹਾ।
ਐਕਸਪੀਰੀਅੰਸ ਤਾਂ ਜੀ ਮੈਂ ਬਹੁਤ ਫੈਨ ਆ ਬਾਈ ਦਾ, ਕਾਲੇ ਦਾ, ਉਹਨਾਂ ਦੇ ਵੱਡੇ ਭਾਈ ਜੀ ਦਾ। ਇਹਨਾਂ ਨੂੰ ਦੇਖ ਕੇ ਇਹਨਾਂ ਦੀ ਜਿਹੜੀ ਸਟਰਗਲ ਆ, ਆਪਣੇ ਫਾਦਰ ਸਾਹਿਬ ਤੋਂ ਬਾਅਦ ਇਹਨਾਂ ਨੇ ਆਪਣੇ ਕਿੱਤੇ ਨੂੰ ਜਿਵੇਂ ਵੀ ਸਾਂਭਿਆ, ਤੇ ਮੈਂ ਬਹੁਤ ਪ੍ਰਭਾਵਿਤ ਹੋਇਆ ਇਹਨਾਂ ਤੋਂ। ਤੇ ਇਹਨਾਂ ਨੂੰ ਦੇਖ ਕੇ ਮੈਂ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਆਇਆ ਤੇ ਮੈਂ ਕਾਮਯਾਬੀ ਦੀ ਪੌੜੀ ਦਿਨ ਬ ਦਿਨ ਚੜ੍ਹਦਾ ਜਾਂਦਾ। ਤੇ ਮੇਰੇ ਭਰਾਵਾਂ ਦੀਆਂ ਦੁਆਵਾਂ, ਪਿਆਰ, ਆਸ਼ੀਰਵਾਦ ਇਹਨਾਂ ਦਾ ਮੇਰੇ ਨਾਲ ਹਮੇਸ਼ਾ। ਬਹੁਤ ਧੰਨਵਾਦ ਬਾਈ ਜੀ।
ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
Hello, doctor Jagjit Singh Dhaliwal, doctor Jagjit Singh Dhaliwal Goppiwal ਵਾਲੇ, ਉਹਨਾਂ ਨੂੰ ਕਿਸੇ ਵੀਰ ਨੇ ਮਿਲਣਾ, ਜੇ ਕਿਤੇ ਨੇੜੇ ਤੇੜੇ ਆਵਾਜ਼ ਸੁਣਦੇ ਆ, ਸਾਡੇ ਨਾਲ ਸੰਪਰਕ ਕਰਨ। ਡਾਕਟਰ ਜਗਜੀਤ ਸਿੰਘ ਰਿੰਗ ਦੋ, ਰਿੰਗ ਨੰਬਰ ਦੋ ਦੇ ਵਿੱਚ ਕਿਸੇ ਵੀਰ ਨੇ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਆ, ਉਹਨਾਂ ਨੂੰ ਮਿਲਣਾ।
ਹਾਂਜੀ ਬਾਈ ਜੀ, ਲਓ ਵੀ ਮੁਕਾਬਲੇ ਸ਼ੁਰੂ ਹੋ ਚੁੱਕੇ ਆ। ਦੋ ਦੰਦ ਬੱਕਰਿਆਂ ਦੇ ਮੁਕਾਬਲੇ ਸ਼ੁਰੂ ਹੋ ਗਏ। ਰਹਿੰਦਾ ਤਾਂ ਨਹੀਂ ਭਾਈ ਕੋਈ? ਆ ਗਏ ਸਾਰੇ। ਲੈ ਜੀ, ਦੋ ਦੰਦ ਬੱਕਰਿਆਂ ਦੇ ਵਿੱਚ ਮੁਕਾਬਲੇ ਸ਼ੁਰੂ ਹੋ ਗਏ। ਇੱਕ, ਦੋ, ਹਾਂਜੀ, ਤੇਰਾਂ ਬੱਕਰੇ ਆ ਗਏ ਇੱਧਰ ਤੇ ਤੇਰਾਂ ਦੇ ਵਿੱਚੋਂ ਸੱਤ ਨੂੰ ਜਿਹੜਾ ਹੈਗਾ ਪੋਜੀਸ਼ਨਾਂ ਮਿਲਣਗੀਆਂ, ਤਿੰਨ ਨੂੰ ਨਗਦ ਇਨਾਮ ਦਿੱਤਾ ਜਾਊਗਾ ਤੇ ਚਾਰ ਬੱਕਰਿਆਂ ਨੂੰ ਸਰਟੀਫਿਕੇਟ ਤੇ ਮੈਡਲ ਨਾਲ ਸਨਮਾਨਿਤ ਕੀਤਾ ਜਾਊਗਾ। ਤੇ ਉਧਰ ਪੱਠਾਂ ਵਾਲਾ ਕੰਮ ਵੀ ਖਿੱਚੀ ਆਉਂਦੇ ਆ ਬਾਈ, ਦੋ ਦੰਦ ਐਸ ਆਰ ਗੋਟ ਫਾਰਮ। ਇੱਥੇ ਜੱਜਾਂ ਦਾ ਮੁਕਾਬਲਾ ਵੀ ਚੱਲੀ ਜਾਂਦਾ ਇੱਕ ਦੂਜੇ।